ਲੋਕ ਜਿਹੜੇ ਨੇ ਉਹ ਪਾਰਟੀ ਨੂੰ ਦੇਖ ਕੇ ਵੋਟ ਪਾਣ ਜਾਂ ਕੈਂਡੀਡੇਟ ਨੂੰ ਦੇਖ ਕੇ ਵੋਟ ਪਾਣ?
ਦੇਖੋ ਜੀ, ਗੁਰਾਇਆਂ ਦੇ ਲੋਕ ਬੜੇ ਸਿਆਣੇ ਨੇ। ਉਹ ਪੁਰਾਣੇ ਰਵਾਇਤੀਆਂ ਪਾਰਟੀਆਂ ਦੇ ਜਿਹੜੇ ਪੁਰਾਣੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਤੋਂ ਅੱਕ ਚੁੱਕੇ ਆ।
ਐਵੇਂ ਤਾਂ ਨਹੀਂ ਹੋਏਗਾ ਕੁਰਸੀ ਤੇ ਬਹਿ ਗਏ ਤੇ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ?
ਸੁਦੇਸ਼ ਕੁਮਾਰ ਬਿੱਲਾ 24 ਘੰਟੇ 365 ਦਿਨ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਰਹਿੰਦਾ।
ਨੌਜਵਾਨੀ ਨੂੰ ਕਿਵੇਂ ਆਪਣੇ ਨਾਲ ਜੋੜੋਗੇ? ਕਿਉਂਕਿ ਨੌਜਵਾਨ ਨੂੰ ਜੋੜਨਾ ਇਸ ਸਮੇਂ ਸਭ ਤੋਂ ਵੱਡੀ ਚੀਜ਼ ਹੈ।
ਨੌਜਵਾਨ ਜਿੰਨੇ ਵੀ ਇਹ ਗੁਰਾਇਆਂ ਦੇ ਵਿੱਚ ਜਾਂ ਮੇਰੇ ਵਾਰਡ ਦੇ ਵਿੱਚ ਨੇ, ਉਹ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਪੱਬਾਂ ਭਾਰ।
ਆਮ ਘਰਾਂ ਦੇ ਗਰੀਬ ਲੋਕ ਨੇ ਨਾ, ਉਹਨਾਂ ਦੇ ਰਾਸ਼ਨ ਕਾਰਡ ਦੇ ਨਾਮ ਬੜੇ ਕੱਟ ਗਏ ਨੇ, ਹਨਾ? ਉਹ ਮੋਹਰੇ ਹੋ ਹੋ ਕੇ ਬਣਵਾਉਣਾ ਚਾਹੁੰਦੇ ਨੇ, ਬਹੁਤ ਵਾਰ ਨਹੀਂ ਬਣਦਾ। ਲੱਗਦਾ ਹੈ ਕਿ ਤੁਸੀਂ ਇਸ ਮੁੱਦੇ ਤੇ ਵੀ ਕੰਮ ਕਰੋਗੇ, ਜਿਨ੍ਹਾਂ ਦੇ ਨਾਮ ਸੱਚੀ ਜੈਨੂਅਨ ਨੇ, ਉਹ ਕੱਟ ਗਏ ਨੇ, ਤੁਸੀਂ ਉਹਨਾਂ ਦਾ ਪਵਾਓਗੇ?
ਸਭ ਤੋਂ ਵੱਧ ਗੁਰਾਇਆਂ ਦੇ ਵਿੱਚ ਜੋ ਨੀਲੇ ਕਾਰਡ ਜਾਂ ਸਮਾਰਟ ਕਾਰਡ ਜਿਹਨੂੰ ਕਹਿੰਦੇ ਆ, ਤੁਹਾਡੇ ਵੀਰ ਦੇ ਹੱਥੀਂ ਬਣੇ ਹੋਏ ਨੇ। ਔਰ ਜੇ ਲੋਕਾਂ ਦੀ ਡਿਮਾਂਡ ਹੈਗੀ, ਜਿਨ੍ਹਾਂ ਦੇ ਕੱਟ ਹੋਏ ਆ, ਉਹ ਪਹਿਲ ਦੇ ਆਧਾਰ ਤੇ ਅਸੀਂ ਬੈਠਦੇ ਸਾਰ ਹੀ ਇਹ ਪਹਿਲ ਦੇ ਆਧਾਰ ਗਰੀਬਾਂ ਦੇ ਅਸੀਂ ਮਦਦ ਨਾਲ ਉਹ ਕਾਰਡ ਜਿਹੜੇ ਅਸੀਂ ਚਾਲੂ ਕਰਵਾਵਾਂਗੇ।
ਕੌਣ ਕਿੱਥੋਂ ਤੇ ਕਿਹੜੇ ਵਾਰਡ 'ਚ ਐਮਸੀ ਚੁਣਿਆ ਜਾਏਗਾ, ਉਹ ਤਾਂ ਕੱਲ ਦਾ ਸਮਾਂ ਦੱਸੇਗਾ, ਪਰ ਅੱਜ ਹਰ ਇੱਕ ਪਾਰਟੀ, ਹਰ ਇੱਕ ਕੈਂਡੀਡੇਟ ਜਿਹੜਾ ਹੈ ਭੱਬਾ ਭਾਰ ਹੋਇਆ ਪਿਆ ਹੈ ਕਿ ਜਿੱਤ ਸਾਡੀ ਹੀ ਹੋਵੇਗੀ। ਸੋ ਉਹਨਾਂ ਕੈਂਡੀਡੇਟ ਦੇ ਵਿੱਚੋਂ ਇੱਕ ਕੈਂਡੀਡੇਟ ਨੇ ਸੁਦੇਸ਼ ਕੁਮਾਰ ਬਿੱਲਾ, ਜੋ ਵਾਰਡ ਨੰਬਰ 4 ਤੋਂ ਖੜੇ ਨੇ। ਸੋ ਬਿੱਲਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ NATION POST ਤੇ।
ਧੰਨਵਾਦ ਤੁਹਾਡਾ ਜੀ, ਤੁਸੀਂ ਅੱਜ ਆਪਣੇ NATION POST ਤੇ ਅੱਗੇ ਵੀ ਸਾਨੂੰ ਬੜਾ ਤੁਹਾਡਾ ਮਾਣ ਮਿਲਦਾ ਹੈ ਔਰ ਅੱਗੇ ਵੀ ਮਿਲਦਾ ਰਹੇਗਾ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਜੀ ਬਿੱਲਾ ਜੀ, ਮੈਂ ਪਹਿਲੇ ਹੀ ਕਿਹਾ ਕਿ ਅੱਜ ਹਰ ਇੱਕ ਕੈਂਡੀਡੇਟ, ਹਰ ਇੱਕ ਪਾਰਟੀ ਭੱਬਾ ਭਾਰ ਹੋਇਆ ਕਿ ਸਾਡੀ ਹੀ ਜਿੱਤ ਹੋਏਗੀ, ਸਾਡੀ ਹੀ ਜਿੱਤ ਹੋਏਗੀ। ਕੌਨਫੀਡੈਂਸ ਹੈ ਕਿ ਲੋਕ ਜਿਹੜੇ ਨੇ ਉਹ ਮੈਨੂੰ ਚੁਣਨਗੇ?
ਦੇਖੋ ਜੀ, ਗੁਰਾਇਆਂ ਦੇ ਲੋਕ ਬੜੇ ਸਿਆਣੇ ਨੇ। ਉਹ ਪੁਰਾਣੇ ਰਵਾਇਤੀਆਂ ਪਾਰਟੀਆਂ ਦੇ ਜਿਹੜੇ ਪੁਰਾਣੇ ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਤੋਂ ਅੱਕ ਚੁੱਕੇ ਆ, ਕਿਉਂਕਿ ਉਹਨਾਂ ਨੇ ਸ਼ਹਿਰ ਦੇ ਲਈ ਕੋਈ ਸੋਚ ਨਹੀਂ ਵਧੀਆ ਰੱਖੀ। ਔਰ ਜਿਹੜੇ ਗੁਰਾਇਆਂ ਦੇ ਲੋਕ ਆ, ਮੇਰੇ ਵਾਰਡ ਨੰਬਰ 4 ਜਿਹੜੇ ਲੋਕ ਨੇ, ਮੇਰੇ ਪਰਿਵਾਰ ਨੇ, ਮੇਰੇ ਨਿਵਾਸੀ ਨੇ, ਵੋਟਰ ਨੇ, ਉਹ ਮੈਨੂੰ ਇਸ ਕਰਕੇ ਪਿਆਰ ਕਰਦੇ ਕਿ ਮੈਂ ਹਰ ਵਕਤ 24 ਘੰਟੇ ਉਹਨਾਂ ਦੇ ਤਤਪਰ, ਉਹਨਾਂ ਦੀ ਕਸੌਟੀ ਤੇ ਖਰਾ ਉਤਰਦਾ। ਮੈਨੂੰ ਅੱਧੀ ਰਾਤ ਨੂੰ ਆਵਾਜ਼ ਮਾਰਦੇ ਮੇਰੇ ਪਰਿਵਾਰ ਦੇ ਵਿੱਚ, ਮੈਂ ਦੌੜ ਕੇ ਜਾਂਦਾ।
ਮੈਂ ਪਹਿਲਾਂ ਵੀ ਹਮੇਸ਼ਾ ਇੱਕ ਸਵਾਲ ਕਰਦੀ ਹੁੰਦੀ ਆ ਕਿ ਲੋਕ ਜਿਹੜੇ ਨੇ ਉਹ ਪਾਰਟੀ ਨੂੰ ਦੇਖ ਕੇ ਵੋਟ ਪਾਣ ਜਾਂ ਕੈਂਡੀਡੇਟ ਨੂੰ ਦੇਖ ਕੇ ਵੋਟ ਪਾਣ ਜਾਂ ਦੋਵਾਂ ਨੂੰ ਦੇਖ ਕੇ ਪਾਉਣ?
ਦੇਖੋ ਜੀ, ਸਵਾਲ ਤੁਹਾਡਾ ਬਹੁਤ ਵਧੀਆ। ਲੋਕ ਜਿਹੜੇ ਗੁਰਾਇਆਂ ਦੇ ਬੜੇ ਸਿਆਣੇ ਨੇ, ਉਹ ਵਿਅਕਤੀ ਵਿਸ਼ੇਸ਼ ਨੂੰ ਦੇਖ ਕੇ ਵੋਟ ਪਾਉਂਦੇ ਨੇ, ਕਿਉਂਕਿ ਲੋਕ ਚਾਹੁੰਦੇ ਨੇ ਕਿ ਹਰ ਕੋਈ ਬੰਦਾ ਸਾਡੇ ਨਾਲ ਜੁੜੇ, ਪਰਿਵਾਰ ਦੀ ਤਰ੍ਹਾਂ ਸਾਡੇ ਨਾਲ ਰਹੇ ਔਰ ਸਾਡੇ ਸੁੱਖ ਦੁੱਖ ਦੇ ਵਿੱਚ ਆਵੇ। ਇਸ ਕਰਕੇ ਲੋਕ ਬੜਾ ਮੈਨੂੰ ਵਧੀਆ ਵਾਰਡ 'ਚ ਹੁੰਗਾਰਾ ਮਿਲ ਰਿਹਾ।
ਐਵੇਂ ਤਾਂ ਨਹੀਂ ਹੋਏਗਾ ਕੁਰਸੀ ਤੇ ਬਹਿ ਗਏ ਤੇ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ?
ਸਵਾਲ ਤਾਂ ਤੁਹਾਡਾ ਬਹੁਤ ਚੰਗਾ ਜੀ, ਲੇਕਿਨ ਸੁਣੋ ਮੇਰੀ ਗੱਲ, ਗੁਰਾਇਆਂ ਦੇ ਨਿਵਾਸੀਆਂ ਕਿਸੇ ਨੂੰ ਤੁਸੀਂ ਪੁੱਛ ਸਕਦੇ, ਸੁਦੇਸ਼ ਕੁਮਾਰ ਬਿੱਲਾ 24 ਘੰਟੇ 365 ਦਿਨ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਰਹਿੰਦਾ ਔਰ ਤੁਸੀਂ ਆਮ ਜਨਤਾ ਦੇ ਵਿੱਚ ਮੇਰਾ ਬਾਰੇ ਜਾਣਦੇ ਹੋ। ਸੁਦੇਸ਼ ਕੁਮਾਰ ਬਿੱਲਾ ਇੱਕ ਲੋਕਾਂ ਦੇ ਵਿੱਚ ਛਵੀ ਬਣਾ ਕੇ ਬੈਠਾ, ਆਪਣੇ ਪਿਆਰ ਬਣਾ ਕੇ ਬੈਠਾ ਜੀ।
ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਜਿਵੇਂ ਵਾਰਡ ਦੀ ਗੱਲ ਆਉਂਦੀ ਹੈ ਨਾ, ਜਦੋਂ ਵਾਰਡ ਦੀ ਗੱਲ ਆਉਂਦੀ ਹੈ ਤੇ ਨੌਜਵਾਨੀ ਦੀ ਗੱਲ ਆਉਂਦੀ ਹੈ, ਨੌਜਵਾਨੀ ਨੂੰ ਕਿਵੇਂ ਆਪਣੇ ਨਾਲ ਜੋੜੋਗੇ? ਕਿਉਂਕਿ ਨੌਜਵਾਨ ਨੂੰ ਜੋੜਨਾ ਇਸ ਸਮੇਂ ਸਭ ਤੋਂ ਵੱਡੀ ਚੀਜ਼ ਹੈ।
ਦੇਖੋ, ਨੌਜਵਾਨ ਜਿਹੜੇ ਲੋਕ ਹੈ, ਬੱਚੇ ਜਿਹੜੇ ਨਵੇਂ ਆ, ਉਹ ਨਵੀਂ ਪੀੜ੍ਹੀ ਜਿਹੜੀ, ਨਵੀਂ ਜਿਹੜੀ ਸਰਕਾਰ ਆ, ਉਹਦੀ ਸੋਚ ਦੇ ਨਾਲ ਜੁੜੇ ਹੋਏ ਕਿ ਭਗਵੰਤ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ, ਉਹ ਨੌਜਵਾਨਾਂ ਲੋਕਾਂ ਬੱਚਿਆਂ ਦੀ ਹੀ ਸੋਚ ਦੀ ਸਰਕਾਰ ਹੈ। ਇਸ ਕਰਕੇ ਨੌਜਵਾਨ ਜਿਹੜੇ ਆ, ਨੌਜਵਾਨ ਜਿੰਨੇ ਵੀ ਗੁਰਾਇਆਂ ਦੇ ਵਿੱਚ ਜਾਂ ਮੇਰੇ ਵਾਰਡ ਦੇ ਵਿੱਚ ਨੇ, ਉਹ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਪੱਬਾਂ ਭਾਰ ਹੋਏ ਨੇ ਔਰ ਇਸ ਵਾਰ ਨਗਰ ਕੌਂਸਲ ਬਣਾਉਣਗੇ।
ਗੁਰਾਇਆਂ ਚੋਂ ਦੋ ਕੰਮ ਕਿਹੜੇ ਮੇਨ ਲੱਗਦੇ ਨੇ ਜਿੱਥੇ ਲੱਗਦਾ ਕਿ ਨਹੀਂ, ਮੈਨੂੰ ਮੋਹਰੇ ਹੋਣਾ ਪੈਣਾ ਹੈ? ਕਿਉਂਕਿ ਮੈਂ ਤੁਹਾਡੀ ਬਹੁਤ ਵਾਰ ਪੋਸਟਾਂ ਵੀ ਵੇਖਦੀ ਹਾਂ ਨਾ, ਤੁਸੀਂ ਸਿੱਧੇ ਸਵਾਲ ਵੀ ਕਰਦੇ ਹੋ ਕਿ ਆਹ ਚੀਜ਼ ਨਹੀਂ ਹੋਈ ਜੀ, ਆਹ ਚੀਜ਼ ਨਹੀਂ ਹੋਈ। ਉਹ ਕਿਹੜੀਆਂ ਚੀਜ਼ਾਂ ਨੇ ਲੱਗਦਾ ਹੈ ਕਿ ਮੈਂ ਉਸ ਤੇ ਸਭ ਤੋਂ ਜ਼ਿਆਦਾ ਪੈਣੀ ਨਜ਼ਰ ਰੱਖੂੰਗਾ?
ਦੇਖੋ ਜੀ, ਮੇਨ ਤਾਂ ਸਾਡੇ ਗੁਰਾਇਆਂ ਦੀ ਡਿਮਾਂਡ ਹੈਗੀ ਹੈ ਸੀਵਰੇਜ। ਦੇਖੋ, 2005 ਦੇ ਵਿੱਚ ਮੈਂ ਪਹਿਲੀ ਵਾਰੀ ਨਗਰ ਕੌਂਸਲ ਜਿੱਤ ਗਿਆ। ਉਸ ਸਮੇਂ ਸਰਕਾਰ ਕਾਂਗਰਸ ਦੀ ਸੀ ਔਰ ਕਾਂਗਰਸ ਦੀ ਕਮੇਟੀ ਨੇ ਬੜਾ ਰਾਜ ਕੀਤਾ ਗੁਰਾਇਆਂ ਤੇ। ਹੁਣ ਵੀ ਪਿੱਛੇ ਕਾਂਗਰਸ ਦੀ ਕਮੇਟੀ ਰਹੀ ਹੈ, ਲੇਕਿਨ ਉਹਨਾਂ ਨੇ ਮੇਨ ਸ਼ਹਿਰ ਦੀ ਡਿਮਾਂਡ ਕਿਹੜੀ ਸੀਵਰੇਜ ਦੀ ਹੈ। ਹੋਰ ਲੋਕਾਂ ਨੂੰ ਕੀ ਚਾਹੀਦਾ? ਸਫਾਈ, ਲਾਈਟ ਤੇ ਸੀਵਰੇਜ, ਹੋਰ ਲੋਕ ਕੀ ਚਾਹੁੰਦੇ ਨੇ? ਲੇਕਿਨ ਪਿਛਲੀਆਂ ਸਰਕਾਰਾਂ ਨੇ ਸੀਵਰੇਜ ਤੇ ਕੋਈ ਫੋਕਸ ਨਹੀਂ ਕੀਤਾ। ਲੇਕਿਨ ਹੁਣ ਸਾਡਾ ਜਿਹੜਾ ਟੀਚਾ ਆ, ਲੇਕਿਨ 99% ਦਾ ਸੀਵਰੇਜ ਦਾ ਟ੍ਰੀਟਮੈਂਟ ਪਲਾਂਟ ਸਾਡਾ ਚਾਲੂ ਹੋ ਚੁੱਕਾ ਹੈ। ਅਸੀਂ ਐਫਰਟ ਕੀਤੇ ਨੇ ਔਰ ਸਾਡਾ ਜਿਹੜਾ ਸੀਵਰੇਜ ਹੈ ਚਾਲੂ ਹੋ ਗਿਆ ਔਰ ਫਿਰ ਫੋਕਸ ਮੇਨ ਸਾਡਾ ਰਿਹਾ ਗੁਰਾਇਆਂ ਦੇ ਵਿੱਚ ਸੀਵਰੇਜ ਮੁਕਤ ਸ਼ਹਿਰ ਕਰਾਉਣਾ।
ਅੱਛਾ ਬਿੱਲਾ ਜੀ, ਮੈਂ ਜਦੋਂ ਆਮ ਲੋਕਾਂ 'ਚ ਵਿਚਰਦੀ ਹਾਂ ਨਾ, ਉਹ ਇੱਕ ਚੀਜ਼ ਬਹੁਤ ਮੈਨੂੰ ਕਹਿੰਦੇ ਨੇ ਕਿ ਪ੍ਰਿਆ, ਜਦੋਂ ਤੁਸੀਂ ਕਿਸੇ ਕੈਂਡੀਡੇਟ ਨਾਲ ਗੱਲ ਕਰਦੇ ਹੋ, ਇੱਕ ਸਵਾਲ ਜ਼ਰੂਰ ਕਰਿਓ ਕਿ ਜਿਹੜੇ ਆਮ ਘਰਾਂ ਦੇ ਗਰੀਬ ਲੋਕ ਨੇ ਨਾ, ਉਹਨਾਂ ਦੇ ਰਾਸ਼ਨ ਕਾਰਡ ਦੇ ਨਾਮ ਬੜੇ ਕੱਟ ਗਏ ਨੇ, ਹਨਾ? ਉਹ ਮੋਹਰੇ ਹੋ ਹੋ ਕੇ ਬਣਵਾਉਣਾ ਚਾਹੁੰਦੇ ਨੇ, ਬਹੁਤ ਵਾਰ ਨਹੀਂ ਬਣਦਾ। ਮੈਨੂੰ ਕੱਲ੍ਹ ਜਾਂ ਪਰਸੋਂ ਵੀ ਬਹੁਤ ਸਾਰੇ ਅਜਿਹੇ ਲੋਕ ਮਿਲੇ ਜਿਹੜੇ ਕਹਿੰਦੇ ਨੇ ਵੀ ਤੁਸੀਂ ਜਦੋਂ ਕੈਂਡੀਡੇਟ ਨੂੰ ਮਿਲਦੇ ਹੋ, ਆਹ ਮੁੱਦਾ ਜ਼ਰੂਰ ਦੱਸਿਓ। ਲੱਗਦਾ ਹੈ ਕਿ ਤੁਸੀਂ ਇਸ ਮੁੱਦੇ ਤੇ ਵੀ ਕੰਮ ਕਰੋਗੇ, ਜਿਨ੍ਹਾਂ ਦੇ ਨਾਮ ਸੱਚੀ ਜੈਨੂਅਨ ਨੇ, ਉਹ ਕੱਟ ਗਏ ਨੇ, ਤੁਸੀਂ ਉਹਨਾਂ ਦਾ ਪਵਾਓਗੇ?
ਇਹ ਦੇਖੋ ਜੀ, ਜਿਹੜਾ ਮੁੱਦਾ ਆ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਗੁਰਾਇਆਂ ਦੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ। ਸਭ ਤੋਂ ਵੱਧ ਗੁਰਾਇਆਂ ਦੇ ਵਿੱਚ ਜੋ ਨੀਲੇ ਕਾਰਡ ਜਾਂ ਸਮਾਰਟ ਕਾਰਡ ਜਿਹਨੂੰ ਕਹਿੰਦੇ ਆ, ਤੁਹਾਡੇ ਵੀਰ ਦੇ ਹੱਥੀਂ ਬਣੇ ਹੋਏ ਨੇ। ਔਰ ਜੇ ਲੋਕਾਂ ਦੀ ਡਿਮਾਂਡ ਹੈਗੀ, ਜਿਨ੍ਹਾਂ ਦੇ ਕੱਟ ਹੋਏ ਆ, ਉਹ ਪਹਿਲ ਦੇ ਆਧਾਰ ਤੇ ਅਸੀਂ ਬੈਠਦੇ ਸਾਰ ਹੀ ਇਹ ਪਹਿਲ ਦੇ ਆਧਾਰ ਗਰੀਬਾਂ ਦੇ ਅਸੀਂ ਮਦਦ ਨਾਲ ਉਹ ਕਾਰਡ ਜਿਹੜੇ ਅਸੀਂ ਚਾਲੂ ਕਰਾਵਾਂਗੇ।
ਇਸ ਗੱਲ ਤੇ ਲੋਕ ਬੜੇ ਖੁਸ਼ ਹੋਣਗੇ, ਕਿਉਂਕਿ ਲੋਕਾਂ ਦਾ ਸਵਾਲ ਸੀ, ਮੈਂ ਜਦ ਲੋਕਾਂ 'ਚ ਜਾਂਦੀ ਹਾਂ ਤਾਂ ਉਹ ਮੈਨੂੰ ਪੁੱਛਣ ਨੂੰ ਕਹਿੰਦੇ।
ਨਹੀਂ, ਸਵਾਲ ਉਹਨਾਂ ਦਾ ਬਹੁਤ ਵਧੀਆ। ਦੇਖੋ, ਗਰੀਬ ਬੰਦੇ ਨੂੰ ਚਾਹੀਦਾ ਕੀ ਹੈ? ਸਿਹਤ ਸਹੂਲਤ, ਖਾਣ ਲਈ ਰਾਸ਼ਨ, ਇਹੀ ਸਹੂਲਤਾਂ ਚਾਹੀਦੀਆਂ। ਉਹ ਜਿਹੜੀ 5 ਲੱਖ ਦੀ ਜਿਹੜੀ ਆ ਬੀਮਾ ਯੋਜਨਾ, ਉਹ ਗਰੀਬ ਪਰਿਵਾਰ ਲਈ ਕਿਉਂ ਰੱਖੀ ਗਈ ਹੈ? ਕਿ ਗਰੀਬ ਪਰਿਵਾਰ ਇਲਾਜ ਨਹੀਂ ਕਰਾ ਸਕਦਾ, ਪੈਸਿਆਂ ਦੇ ਦੇਖੋ ਕਈ ਮੌਤਾਂ ਹੋ ਜਾਂਦੀਆਂ।
ਹਾਂ, ਬਿਲਕੁਲ ਸੱਚ।
ਇਸ ਕਰਕੇ 5 ਲੱਖ ਦਾ ਜਿਹੜਾ ਬੀਮਾ, ਸਿਹਤ ਬੀਮਾ, ਉਹ ਸਮਾਰਟ ਕਾਰਡ ਤੇ ਹੀ ਹੈਗੀ ਹੈ। ਇਸ ਕਰਕੇ ਗਰੀਬ ਲੋਕਾਂ ਲਈ ਇਹ ਸਹੂਲਤ ਬਹੁਤ ਜ਼ਰੂਰੀ ਚਾਹੀਦੀ ਹੈ। ਅਸੀਂ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਇਹ ਡਿਮਾਂਡ, ਜਿਹੜੀ ਮੰਗ ਹੈ ਤੁਹਾਡੀ, ਅਸੀਂ ਪੂਰੀ ਕਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਾਡੇ ਨਾਲ ਸੁਦੇਸ਼ ਕੁਮਾਰ ਬਿੱਲਾ ਨੇ। ਸੁਦੇਸ਼ ਜੀ, ਆਖਰੀ 'ਚ ਕੁਝ ਕਹਿਣਾ ਚਾਹੋਗੇ ਆਪਣੇ ਕੈਂਡੀਡੇਟਸ ਨੂੰ?
ਦੇਖੋ ਜੀ, ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਗਿਆ, ਵਾਰਡ ਨੰਬਰ 4 ਦਾ ਮੈਂ ਕੈਂਡੀਡੇਟ ਹੈ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਇਸ ਵਾਰ ਵਾਰਡ ਨੰਬਰ 4 ਦੇ ਜਿਹੜੇ ਮੇਰੇ ਸੂਝਵਾਨ ਵੋਟਰ ਆ, ਮੈਨੂੰ ਇੱਕ ਇੱਕ ਵੋਟ ਜਿਹੜੀ ਝਾੜੂ ਦੇ ਨਿਸ਼ਾਨ ਤੇ ਪਾ ਕੇ ਮੈਨੂੰ ਇੱਥੋਂ ਜਿਤਾ ਕੇ ਭੇਜੋ, ਤਾਂ ਜੋ ਨਗਰ ਕੌਂਸਲ ਦੇ ਵਿੱਚ ਜਿਹੜੇ ਰਹਿੰਦੇ ਕੰਮ ਆ, ਜੋ ਪਿਛਲੀਆਂ ਸਰਕਾਰਾਂ ਜਾਂ ਪਿਛਲੇ ਪ੍ਰਧਾਨ ਜਿਹੜੇ ਰਹਿ ਚੁੱਕੇ ਕਾਂਗਰਸ ਦੇ ਨਹੀਂ ਕਰ ਸਕੇ, ਉਹ ਅਸੀਂ ਇਸ ਵਾਰ ਕਰਾ ਕੇ ਦਿਖਾਵਾਂਗੇ। ਧੰਨਵਾਦ।